ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੋਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਤਾਜੀ ਸੂਈ ਮੈਂਹ ਦਿਖਾਉਣਾ ਜੀ। ਦੇਖੋ ਵੀਡੀਓ 'ਚ, ਦੇਖੋ ਜੀ, ਤਾਜੀ ਹੈ ਸੂਈ ਜਮਾ, ਮਾਂਗਰ ਕੱਟਾ। ਦੇਖੋ, ਅੱਜ ਚਾਰ ਵਜੇ ਸੂਈ ਆ ਸ਼ਾਮ ਨੂੰ। ਦੇਖੋ ਚੱਡਾ, ਥਣ ਜਮਾ ਐਨ ਕੱਲਾ ਕੱਲਾ। ਵੀਡੀਓ ਸਮਾਰ ਕੇ ਗੌਰ ਨਾਲ ਦੇਖੋ। ਆਪਾਂ ਇਹ ਤੇ ਸਕਰੀਨ ਤੇ ਨੰਬਰ ਪਾਵਾਂਗੇ ਤੇ ਰੇਟ। ਚੌਥੇ ਸੂਏ ਸੂਈ ਹੈ ਜੀ। ਬਾਕੀ ਬਾਈ ਨਾਲ ਵੀਡੀਓ 'ਚ ਮਾੜਾ ਕਲੀਅਰ ਕਰਕੇ ਮੈਂ ਤੁਹਾਨੂੰ ਸਾਰਾ ਲਿਖੂੰਗਾ, ਠੀਕ ਹੈ ਜੀ। ਦੇਖੋ ਜੀ, ਕਰੋ ਚੈੱਕ, ਐਨ ਜਮਾ ਵਧੀਆ ਦੁੱਧ ਵਾਲੀ ਮੱਝ ਆ, ਠੀਕ ਹੈ ਜੀ। ਕਰੋ ਚੈੱਕ ਦੇ ਸਿੰਗਾਂ ਸੁੰਗਾਂ ਦੀ ਪੂਰੀ ਐਨ। ਤੇ ਦੇਖੋ ਜੀ, ਪੂਰੀ ਵਧੀਆ, ਮਾਂਗਰ ਇਹਦੇ ਕੱਟਾ। ਅੱਜ ਇਹ ਚਾਰ ਵਜੇ ਸੂਈ ਹੈ ਸ਼ਾਮ ਨੂੰ, ਠੀਕ ਹੈ ਜੀ। ਬਾਕੀ ਰੇਟ ਦੀ ਸਾਰੀ ਗੱਲਬਾਤ ਨੰਬਰ ਪਾਵਾਂਗੇ ਆਪਾਂ, ਉਹ ਤੇ ਬਾਈ ਨਾਲ ਗੱਲ ਕਰ ਲਿਓ ਰੇਟ ਦਾ, ਠੀਕ ਹੈ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ। ਆਪਣੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰੋ ਫੋਲੋ। ਧੰਨਵਾਦ ਜੀ, ਓਕੇ।